ਮੁਬਾਰਕਾਂ ਮੋਦੀ ਸਾਹਿਬ, ਹਰੀ ਵੀ ਜੰਗ ਤੁਸੀਂ ਜਿੱਤ ਗਏ ਤੇ ਗੈਰ ਰਾਜਨੀਤਿਕ ਕਿਸਾਨ ਆਗੂਆਂ ਦਾ ਅੰਦੋਲਨ ਅੱਜ ਰਾਜਨੀਤੀ ਖੇਡ ਕੇ ਖਤਮ ਕਰਵਾਤਾ ਤੁਸੀਂ। ਵਧਾਈਆਂ ਤੁਹਾਨੂੰ ਤੇ ਵਧਾਈਆਂ ਟਿੰਡ ਚ ਕਾਨਾ ਪਾਉਣ ਵਾਲਿਆਂ ਨੂੰ ਵੀ, ਜਿਨ੍ਹਾਂ ਨੇ ਕੀ ਆ ਕਿਸਾਨ ਜਥੇਬੰਦੀਆਂ ਦਾ ਏਕਾ ਨਹੀਂ ਹੋਣ ਦਿੱਤਾ। ਤੇ ਅੱਜ ਦਾ ਸਾਰਾ ਸਿਨਾਰੀਓ ਦੇਖ ਕੇ ਮੈਂ ਕਹਣਾ ਭਗਵੰਤ ਮਾਨ ਨੇ ਮੋਦੀ ਨੂੰ ਵੀ ਚੰਗਾ ਕਹਾਤਾ। ਲੜਾਈ ਇਹ ਫਸਲ ਤੇ ਨਸਲ ਬਚਾਉਣ ਦੀ ਨਹੀਂ ਸੀ, ਸਗੋਂ ਆਪ ਦਾ ਕੱਦ ਵੱਡਾ ਕਰਨ ਦੀ ਲੜਾਈ ਲੜੀ ਜਾ ਰਹੀ ਸੀ, ਜਿਹਦੇ ਕਰਕੇ ਅੱਜ ਕੀ ਆ ਸਾਰੀ ਕਿਸਾਨੀ ਹਾਰ ਗਈ ਤੇ ਦਿੱਲੀ ਵਾਲਾ ਜਿੱਤਿਆ ਹੋਇਆ ਅੰਦੋਲਨ ਵੀ ਅਸੀਂ ਹਾਰ ਗਏ ਓਏ। ਸਰਕਾਰ ਨੂੰ ਜਾ ਕੇ ਮਿਲਣ ਵਾਲਿਆਂ ਤੋਂ ਆਪਣਿਆਂ ਨੂੰ ਨਹੀਂ ਮਿਲਿਆ ਗਿਆ, ਜੇ ਕਿਤੇ ਆਪਣਿਆਂ ਨਾਲ ਮਿਲ ਜਾਂਦੇ ਨਾ, ਆਹ ਨੌਬਤ ਨਹੀਂ ਆਉਣੀ ਸੀ। ਸਿਆਸਤ ਵਾਲਿਆਂ ਨੇ ਆਪਦਾ ਧਰਮ ਨਿਭਾਤਾ, ਕਿਉਂਕਿ ਸਿਆਸਤ ਦਾ ਕੰਮ ਆ ਓਏ ਪਾੜ ਕੇ ਰਾਜ ਕਰਨਾ। ਤੇ ਅਸੀਂ ਆਪਦੀਆਂ ਨਲਾਇਕੀਆਂ ਤੋਂ ਕੁਝ ਨਹੀਂ ਸਿੱਖਿਆ ਤੇ ਦਿੱਲੀ ਅੰਦੋਲਨ ਦੀ ਜਿੱਤ ਦੇ ਜਿੱਤ ਤੋਂ ਵੀ ਪੱਲੇ ਕੁਝ ਨਹੀਂ ਪਾ ਕੇ ਲਿਆਏ ਕਿ ਲੜਾਈ ਲੜਨ ਦਾ ਜਿਹੜਾ ਤਰੀਕਾਕਾਰ ਸਾਡਾ ਉੱਥੇ ਸੀਗਾ, ਉੱਥੇ ਸਿਰਫ ਜਿੱਤਣ ਦਾ ਇੱਕੋ ਕਾਰਨ ਸੀ ਕਿ ਸਾਡਾ ਏਕਾ ਸੀ, ਤੇ ਇੱਥੇ ਹਾਰਨ ਦਾ ਵੀ ਇੱਕੋ ਇੱਕ ਕਾਰਨ ਆ ਕਿ ਸਾਡਾ ਏਕਾ ਹੈ ਨਹੀਂ ਸੀ। ਗੈਰ ਰਾਜਨੀਤਿਕ ਕਹਾਉਣ ਵਾਲੇ ਹੀ ਥੋੜਾ ਜਿਹਾ ਸੋਚ ਲੈਣ ਵੀ ਅੱਜ ਜਿਹੜਾ ਮੋਰਚਾ ਉਜਾੜਿਆ ਗਿਆ ਨਾ, ਉਹ ਤਾਂ ਉਜੜਿਆ ਕਿਉਂਕਿ ਤੁਹਾਡੇ ਅੰਦੋਲਨ 'ਚ ਰਾਜਨੀਤੀਵਾਨ ਆਉਣ ਲੱਗ ਗਏ ਸੀ। ਜਿਨ੍ਹਾਂ ਨੂੰ ਥੜੇ ਤੇ ਜਿਨ੍ਹਾਂ ਨੂੰ ਥੜੇ ਤੇ ਚੜਾਉਂਦੇ ਰਹੇ ਹੋ, ਅੱਜ ਉਹ ਕਿੱਥੇ ਨੇ ਭਾਲ ਲਿਓ। ਹਜੇ ਵੀ ਮੈਂ ਕਹਿੰਦਾ ਜਿਹੜੇ ਗੈਰ ਰਾਜਨੀਤਿਕ ਕਹਾਉਣੇ ਹੋ ਤੇ ਅਰਧ ਰਾਜਨੀਤਿਕ ਹੋ ਤੇ ਪੂਰੀ ਤਰ੍ਹਾਂ ਜਿਹੜੇ ਰਾਜਨੀਤਿਕ ਵਾਕੇ ਮੋਰਚਾ ਗਾ, ਇਕੱਠੇ ਹੋ ਜਾਓ। ਰਾਜਨੀਤੀ ਬਿਨਾਂ ਸਰਨਾ ਨਹੀਂ, ਪਰ ਰਾਜਨੀਤੀ ਉਹ ਨਹੀਂ ਕਰਨੀ ਜਿਹੜੀ ਤੁਸੀਂ ਕਰਨ ਬਾਗੇ ਸੀ ਰਾਜੇਵਾਲ ਵਰਗੇ। ਬਿਨਾਂ ਇਲੈਕਸ਼ਨ ਲੜਨ ਤੋਂ ਵੀ ਰਾਜਨੀਤੀ ਕੀਤੀ ਜਾ ਸਕਦੀ ਆ, ਕਿਉਂਕਿ ਜਦੋਂ ਕਿਸੇ ਨਾਲ ਲੜਨਾ ਹੋਵੇ ਤਾਂ ਹਥਿਆਰ ਉਹੀ ਵਰਤਣਾ ਪੈਂਦਾ ਜਿਹੜਾ ਅਗਲੇ ਦੇ ਕੋਲੇ ਹੋਵੇ। ਬੰਦੂਕ ਦਾ ਮੁਕਾਬਲਾ ਤਲਵਾਰ ਨਹੀਂ ਕਰਦੀ ਅੱਜ। ਤੇ ਜਿਹੜੇ ਮੂੰਹ ਚੱਕ ਕੇ ਕੀ ਆ ਗੱਲਬਾਤ 'ਚ ਜਾਂਦੇ ਸੀ, ਮਾੜਾ ਮੋਟਾ ਤੁਸੀਂ ਵੀ ਦਿਮਾਗ ਤੋਂ ਕੰਮ ਲੈਣਾ ਸੀ। ਹਰੇਕ ਆਪਦੇ ਆਪ ਨੂੰ ਲੀਡਰ ਬਣ ਕੇ ਮੂਹਰੇ ਲੱਗਣ ਨੂੰ ਫਿਰਦਾ, ਹਰੇਕ ਕਹਿ ਦਿੰਦਾ ਕਿ ਸਾਡੀ ਜਥੇਬੰਦੀ ਆ ਜੀ। ਇੰਨੀਆਂ ਜਥੇਬੰਦੀਆਂ ਬਣੀਆਂ ਹੀ ਤਾਂ ਨੇ ਕਿਉਂਕਿ ਚੌਧਰਾਂ ਦੇ ਭੁੱਖੇ ਹੋ ਗਏ। ਦਿੱਲੀ ਵਾਲੇ ਅੰਦੋਲਨ 'ਚ ਵੀ ਜਦੋਂ ਗੱਲਬਾਤ ਕਰਨ ਜਾਂਦੇ ਸੀ ਨਾ, ਉਦੋਂ ਸਾਰੇ ਜਥੇਬੰਦੀਆਂ ਦੇ ਜਿੰਨੇ ਨੁਮਾਇੰਦੇ ਜਾਂਦੇ ਸੀ, ਓਨੇ ਨੁਮਾਇੰਦੇ ਤਾਂ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਜਾ ਕੇ ਬਹਿ ਗਏ ਤੇ ਦਿਮਾਗ ਕਹਿੰਦੇ ਕੀ ਆ ਬਹੁਤਿਆਂ ਕੋਲੇ ਹੈ ਨਹੀਂ ਸੀ। ਤੇ ਜਦੋਂ ਗੱਲਾਂ ਕੀਤੀਆਂ ਪਿਊਸ਼ ਗੋਇਲ ਵਰਗਿਆਂ ਨੇ, ਉਹ ਭਿਉਂ ਭਿਉਂ ਛਿੱਤਰ ਮਾਰੇ। ਰੌਲਾ ਕੀ ਸੀ? ਸਾਡੇ ਕੋਲ ਟੇਬਲ ਟਾਕ ਤੇ ਲੜਨ ਵਾਲਾ ਬੰਦਾ ਹੈ ਨਹੀਂ ਸੀ ਉੱਥੇ। ਦਿੱਲੀ ਅੰਦੋਲਨ ਦੇ ਵਿੱਚ ਤੁਹਾਡੇ ਕੋਲੇ ਟੇਬਲ ਟਾਕ ਤੇ ਗੱਲ ਕਰਨ ਦੇ ਕੀ ਆ ਸਮਰੱਥ ਬੰਦੇ ਹਜੇ ਸੀਗੇ, ਇਸੇ ਕਰਕੇ ਉੱਥੇ ਕੀ ਆ ਤੁਹਾਨੂੰ ਕੀ ਆ ਸਰਕਾਰ ਭਜਾ ਨਹੀਂ ਸਕੀ। ਨਾਲੇ ਤਾਂ ਕੱਲ ਟੇਬਲ ਟਾਕ ਤੇ ਹਰੇ ਤੇ ਮੋਰਚੇ 'ਚ ਜੋ ਹੋਇਆ ਉਹ ਸਾਰਿਆਂ ਨੇ ਦੇਖ ਲਿਆ। ਉੱਥੇ ਕਹਿੰਦੇ ਕਿਸੇ ਕਹਿੰਦੇ ਪਚੱਤਰ ਕਰੋੜ ਜਿਹੜੇ ਲੋਕ ਨੇ ਉਹਨਾਂ ਦਾ ਤੁਸੀਂ ਖਿਆਲ ਨਹੀਂ ਰੱਖਦੇ, ਤੇ ਅਗਲੇ ਨੇ ਮੂੰਹ ਤੇ ਚਪੇੜ ਮਾਰੀ ਪਿਊਸ਼ ਗੋਇਲ ਨੇ। ਕਹਿੰਦਾ ਫ੍ਰੀ ਬਿਜਲੀ ਤੇ ਜਿਹੜੇ ਬੀਜਾਂ ਦੀ ਅਸੀਂ ਸਬਸਿਡੀਆਂ ਦੇਈ ਜਾਂਦੇ ਆ, ਕਹਿੰਦੇ ਉਹ ਵੀ ਅਸੀਂ ਕਹਿੰਦੇ ਸਟੇਟ ਸਰਕਾਰਾਂ ਤੇ ਸੈਂਟਰ ਸਰਕਾਰ ਦੇ ਰਹੀ ਆ, ਰੇਹਾਂ ਸਪਰੇਹਾਂ ਤੇ ਦੇ ਰਹੀ ਆ, ਤੇ ਉੱਥੇ ਤੁਹਾਡੇ ਕੋਲੋਂ ਜਵਾਬ ਨਹੀਂ ਕੋਈ ਸਰਿਆ। ਤੇ ਤੁਸੀਂ ਜਿਹੜੀ ਗੱਲ ਕਰਦੇ ਹੋ ਕਹਿੰਦੇ ਪਚੱਤਰ ਕਰੋੜ ਕਿਸਾਨਾਂ ਦੀ, ਫਿਰ ਕਹਿੰਦੇ ਸਾਡੀ ਮੁਲਕ 'ਚ ਸਰਕਾਰ ਕਿਵੇਂ ਤੀਜੀ ਵਾਰੀ ਬਣ ਗਈ ਹੈ, ਪਚੱਤਰ ਕਰੋੜ ਦੇ ਪਚੱਤਰ ਕਰੋੜ ਸਾਡੇ ਵਿਰੁੱਧ ਹੁੰਦੇ। ਇਹ ਗੱਲ 'ਚ ਅਗਲੇ ਦੀ ਵੀ ਵਜਨ ਸੀ। ਤੇ ਫੇਰ ਜਿਹੜਾ ਅਸਲ ਛਿੱਤਰ ਉਹਨਾਂ ਨੇ ਮਾਰਿਆ, ਕਹਿੰਦਾ ਤੁਸੀਂ ਵੀ ਇਲੈਕਸ਼ਨ ਲੜ ਕੇ ਦੇਖ ਲਏ, ਤੁਹਾਡੇ ਪੱਲੇ ਕੀ ਸੀ, ਤੁਹਾਨੂੰ ਜਿਹੜੀਆਂ ਵੋਟਾਂ ਪਈਆਂ ਤੁਹਾਡੇ ਨਾਲ ਤਾਂ ਭਾਜਪਾ ਦੇ ਕੈਂਡੀਡੇਟਾਂ ਨੂੰ ਵੀ ਆ ਪੰਜਾਬ 'ਚ ਵੱਧ ਵੋਟਾਂ ਨਿਕਲੀਆਂ ਨੇ। ਫੇਰ ਅਗਲੇ ਨੇ ਕੀ ਇੱਕੋ ਗੱਲ ਕਹੀ, ਕਹਿੰਦਾ ਤਿਆਰੀ ਕਰਕੇ ਆਉਣੀ ਸੀ, ਜੇ ਤੁਹਾਡੇ ਵਰਗੇ ਵਕੀਲ ਹੋਣੇ ਆ ਨਾ ਤਾਂ ਹੀ ਕਹਿੰਦੇ ਕਿਸਾਨਾਂ ਦੀ ਆਹ ਦੁਰਦਸ਼ਾ ਹੈਗੀ ਆ। ਉਹ ਤੁਹਾਡੇ ਕੋਲੇ ਐਕਸਪਰਟ ਕਿਉਂ ਨਹੀਂ ਸਰੇ? ਤੁਹਾਡੇ ਕੋਲੇ ਰਣਜੀਤ ਸਿੰਘ ਘੁੰਮਣ ਵਰਗੇ, ਸੁੱਚਾ ਸਿੰਘ ਗਿੱਲ ਵਰਗੇ ਐਕਸਪਰਟ ਬੈਠੇ ਸੀ, ਜੋ ਉਹ ਜਿਹੇ ਕੀ ਆ ਮੈਂ ਕਹਿਣਾ ਦੋ ਬੰਦਿਆਂ ਨੂੰ ਵੀ ਲਿਜਾ ਕੇ ਟੇਬਲ ਟਾਕ ਤੇ ਬਿਠਾ ਕੇ ਆਪ ਪਿੱਛੇ ਹਟ ਜਾਂਦੇ ਨਾ, ਤਾਂ ਟੇਬਲ ਤੇ ਤੁਸੀਂ ਜੰਗ ਹਾਰਦੇ ਤੇ ਨਾ ਤੁਸੀਂ ਮੈਦਾਨ ਦੇ ਵਿੱਚ ਜੰਗ ਹਾਰਨੀ ਸੀ। ਤੇ ਜਿਹੜੀ ਤੁਹਾਡੀ ਆਪਸੇ ਫੁੱਟ ਸੀ, ਕਿਉਂਕਿ ਜਦੋਂ ਚਾਰ ਤਰੀਕ ਨੂੰ ਅਗਲਿਆਂ ਨੇ ਕੀ ਆ ਉੱਥੇ ਬੇਇੱਜ਼ਤੀ ਕਰਕੇ ਸੀਐਮ ਨੇ ਦਵੱਲੇ ਸੀ, ਉਦੋਂ ਮੈਂ ਕਹਿਣਾ ਸ਼ੰਭੂ ਨੇੜੇ ਸੀਗਾ ਤੇ ਉੱਥੋਂ ਟਰਾਲੀਆਂ ਲਿਜਾ ਕੇ ਤੁਸੀਂ ਵੀ ਕੋਈ ਕਾਰਵਾਈ ਪਾ ਸਕਦੇ ਸੀ। ਪਰ ਰੌਲਾ ਕੀ ਆ, ਉਦੋਂ ਤੁਸੀਂ ਤਾੜੀਆਂ ਮਾਰੀਆਂ ਨੇ, ਬਾਹਰੋਂ ਭਾਵੇਂ ਕੁਛ ਮਰਜ਼ੀ ਕਿਹਾ। ਤੇ ਅਗਲਿਆਂ ਨੇ ਵੀ ਕੀ ਆ ਤਾਂ ਹੀ ਉਦੋਂ ਬਿਆਨ ਦਿੱਤਾ ਸੀ, ਕਹਿੰਦਾ ਜਿਹੜੇ ਸ਼ੰਭੂ ਤੇ ਮੈਂ ਉੱਥੇ ਖਨੌਰੀ ਬਾਰਡਰ ਤੇ ਬਿਠਾਈ ਬੈਠੇ ਹੋ, ਉਹਨਾਂ ਦਾ ਜਵਾਈਆਂ ਵਾਂਗੂ ਕਹਿੰਦੇ ਉਹਨਾਂ ਦੀ ਸੇਵਾ ਪੁੱਛ ਪੜਤਾਲ ਹੋ ਰਹੀ ਆ ਤੇ ਸਾਡੇ ਵੇਲੇ ਤੁਹਾਡਾ ਢਿੱਡ ਦੁਖਦਾ। ਇਹ ਕੀ ਆ ਉਸ ਮੋਰਚੇ ਵਾਲੇ ਨੇ ਕਿਹਾ ਸੀਗਾ, ਜਿਹੜਾ ਕੀ ਆ ਰਾਜਨੀਤਿਕ ਮੰਨਿਆ ਦਾ ਐਸਕੇਐਮ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੇ ਇੱਕ ਕੀ ਆ ਇੱਕ ਪ੍ਰਸਿੱਧ ਆਗੂ ਨੇ ਗੱਲ ਕੀਤੀ ਸੀ। ਤੇ ਉਸੇ ਚੀਜ਼ ਦਾ ਲਾਹਾ ਲੈ ਕੇ ਫਿਰ ਅੱਜ ਕੀ ਹੈ ਵਾਰ ਕਾਰਵਾਈ ਪਾਈ ਗਈ ਹੈ, ਕਿਉਂਕਿ ਪਤਾ ਲੱਗ ਗਿਆ ਸੀ ਵੀ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਫੁੱਟ ਆ ਤੇ ਖੜਨਾ ਕੋਈ ਨਹੀਂ ਇੱਥੇ ਆ ਕੇ, ਤੇ ਲਗਭਗ ਇਹ ਮੋਰਚਾ ਕੀ ਆ ਖਤਮ ਹੋ ਚੁੱਕਿਆ। ਤੇ ਮੈਨੂੰ ਐਂ ਦੱਸ ਦਿਓ ਕਿਸੇ ਜਥੇਬੰਦੀ ਦੇ ਪੱਲੇ ਫਿਰ ਬਚਿਆ ਵੀ ਹੁਣ ਕੀ ਹੈ? ਜੇ ਕਿਸਾਨੀ ਹਾਰਦੀ ਆ, ਸਾਰੇ ਜਿਹੜੇ ਕੀ ਆ ਸੌ ਪ੍ਰਧਾਨ ਬਣੇ ਉਹਨਾਂ ਸੌ ਜਥੇਬੰਦੀਆਂ ਦੇ, ਸਾਰੇ ਹਾਰ ਗਏ ਤੁਸੀਂ। ਪਹਿਲਾਂ ਤਾਂ ਟਿੰਡ 'ਚ ਕਾਨਾ ਪਾਉਣ ਵਾਲੇ ਬੰਦੇ ਅਜੇ ਵੀ ਕੀ ਆ ਪਹਿਲਾਂ ਪਾਸੇ ਕਰ ਦਿਓ, ਜਿਹੜੇ ਬੰਦੇ ਤੁਹਾਡਾ ਸਮਝੌਤਾ ਨਹੀਂ ਹੋਣ ਦਿੰਦੇ ਸੀ, ਇਕੱਠੇ ਨਹੀਂ ਹੋਣ ਦਿੰਦੇ ਸੀ, ਕਿਉਂਕਿ ਅਸਲ 'ਚ ਹਰੀਆਂ ਪੱਗਾਂ ਬੰਨ੍ਹ ਕੇ ਉਹੀ ਭਾਜਪਾ ਦੇ ਖੇਮੇ ਦੇ ਵਿੱਚ ਖੜੇ ਨੇ। ਹਰੇਕ ਨੂੰ ਪੰਜਾਬ 'ਚ ਜਣੇ ਖਣੇ ਨੂੰ ਲੱਗਣ ਲੱਗ ਗਿਆ, ਕਹਿੰਦਾ ਵੀ ਮੈਂ ਮੂਹਰਲੀਆਂ ਸਫਾਂ 'ਚ ਤਾਂ ਜਾਊਂਗਾ ਜੇ ਮੇਰੀ ਆਪ ਦੀ ਕੋਈ ਜਥੇਬੰਦੀ ਹੋਈ। ਤੇ ਜਥੇਬੰਦੀ ਬਣਾਉਣ ਵਾਸਤੇ ਚਾਹੀਦਾ ਕਹਿੰਦੇ ਕੀ ਹੈ, ਇੱਕ ਚਿੱਟਾ ਕੁੜਤਾ ਪਜਾਮਾ, ਇੱਕ ਗਲ ਦੇ ਵਿੱਚ ਕਹਿੰਦੇ ਹਰੇ ਰੰਗ ਦਾ ਸਾਫਾ ਤੇ ਹਰੀ ਪੱਗ ਬੰਨੀ ਹੋਵੇ, ਪੰਜ ਸੱਤ ਪਾਸਿਆਂ ਦੇ ਪ੍ਰਧਾਨ ਜੀ ਪ੍ਰਧਾਨ ਜੀ ਕਹਿਣ ਵਾਲੇ ਹੋਣ ਤੇ ਚੰਗੀ ਕੋਲੇ ਗੱਡੀ ਹੋਵੇ ਤੇ ਕੋਲੇ ਕਾਰਡ ਛਪਵਾਏ ਹੋਣ ਤੇ ਉੱਤੇ ਕੀ ਆ ਨੰਬਰ ਹੋਵੇ ਪ੍ਰਧਾਨ ਜੀ ਦਾ, ਤੇ ਜਿਹਦੇ ਨਾਲ ਫਿਰ ਕੀ ਆ ਟੋਲ ਪਲਾਜ਼ੇ ਤੇ ਵੀ ਕੋਈ ਰੋਕਦਾ ਨਹੀਂ, ਉਹ ਕੀ ਆ ਵੰਡੇ ਜਾਣ। ਤੇ ਜਿੰਨੇ ਤੁਸੀਂ ਮੈਂ ਕਹਿਣਾ ਟੋਲ ਪਲਾਜ਼ਿਆਂ ਵਾਸਤੇ I card ਵੰਡਤੇ ਹੋਣਗੇ ਨਾ, ਓਨੇ ਬੰਦੇ ਤੁਹਾਡੇ ਕਦੇ ਮੋਰਚੇ 'ਚ ਨਹੀਂ ਜਾ ਕੇ ਖੜੇ ਹੋਣੇ। ਪਰ ਸਰਕਾਰਾਂ ਦੇ ਫਿੱਟ ਲਾਹਨਤ ਆ ਓਏ, ਮੈਂ ਕਹਿਣਾ ਹਥਿਆਰਬੰਦ ਜਿਹੜੀਆਂ ਕੀ ਆ ਵਿਦਰੋਹ ਹੁੰਦੇ ਆ, ਉਹਨਾਂ ਦੇ ਆਗੂਆਂ ਨਾਲ ਵੀ ਆਹ ਵਿਹਾਰ ਕਦੇ ਨਹੀਂ ਹੋਇਆ ਤੇ ਆਹ ਬੇਈਮਾਨੀਆਂ ਨਹੀਂ ਹੋਈਆਂ ਜਿਹੜੀਆਂ ਕੀ ਆ ਇਹਨਾਂ ਨਾਲ ਕਿਸਾਨ ਆਗੂਆਂ ਨਾਲ ਕੀਤੀਆਂ ਗਈਆਂ ਨੇ। ਇੱਕ ਪਾਸੇ ਤੁਸੀਂ ਸੱਦਦੇ ਹੋ ਯਾਰ ਤੇ ਦੂਜੇ ਪਾਸੇ ਪਿੱਠ 'ਚ ਛੁਰਾ ਮਾਰਦੇ ਹੋ। ਇੱਕ ਪਾਸੇ ਦੋ ਸਾਡੇ ਪੰਜਾਬ ਦੇ ਮੰਤਰੀ ਕਹਿ ਰਹੇ ਆ, ਉਹਨਾਂ ਨੂੰ ਉਹਨਾਂ ਨੇ ਸ਼ੰਕਾ ਦੱਸ ਵੀ ਦਿੱਤਾ ਸੀ। ਕਟਾਰੂ ਚੱਕ ਜੀ ਤੇ ਖੁੱਡੀਆਂ ਸਾਹਿਬ ਨੂੰ ਕੀ ਸਪੈਸ਼ਲੀ ਕਿਹਾ ਗਿਆ ਸੀ, ਕਹਿੰਦੇ ਵੀ ਸਾਡੇ ਤੇ ਐ ਲੱਗਦਾ ਵੀ ਕਾਰਵਾਈ ਪਾਉਂਗੇ। ਕਹਿੰਦੇ ਨਹੀਂ ਨਹੀਂ ਯਾਰ, ਕਹਿੰਦੇ ਇਹ ਤਾਂ ਸਾਡੀ ਕੀ ਆ ਨਸ਼ਿਆਂ ਵਿਰੁੱਧ ਜਿਹੜੇ ਯੁੱਧ ਛੇੜਿਆ ਪਿਆ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਕਰਕੇ ਨਫਰੀ ਇਕੱਠੀ ਹੋਈ ਫਿਰਦੀ ਆ, ਤੁਹਾਡੇ ਨਾਲ ਇਹਦਾ ਕੀ ਲਾਗਾ ਦੇਗਾ? ਫਿਰ ਕੋਈ ਜ਼ਬਾਨ ਰਹੀ? ਅਗਲਿਆਂ ਨੇ ਡੰਡੇ ਨਾਲ ਸੰਯੁਕਤ ਕਿਸਾਨ ਮੋਰਚੇ ਵਾਲਿਆਂ ਦਾ ਕੀ ਆ ਮੋਰਚਾ ਚੰਡੀਗੜ੍ਹ 'ਚ ਲੱਗਣ ਨਹੀਂ ਦਿੱਤਾ ਤੇ ਲੱਗਿਆ ਮੋਰਚਾ ਵੀ ਕੀ ਆ ਉਸੇ ਡਾਂਗ ਦੇ ਨਾਲ ਕੀ ਆ ਪੱਟ ਕੇ ਵਗਾ ਕੇ ਮਾਰਿਆ। ਹੁਣ ਪੱਲੇ ਕੀ ਬਚਿਆ ਮੈਨੂੰ ਉਹ ਤੁਸੀਂ ਜ਼ਰੂਰ ਦੱਸ ਦਿਓ। ਤੇ ਅਜੇ ਵੀ ਮੈਂ ਕਹਿੰਦਾ ਫਸਲਾਂ ਤੇ ਨਸਲਾਂ ਦੀ ਲੜਾਈ ਜੇ ਲੜਨੀ ਆ, ਸਿਰ ਜੋੜ ਲਓ ਤੇ ਟੇਬਲ ਟਾਕ ਤੇ ਗੱਲ ਕਰਨ ਵਾਲੇ ਸਮਰੱਥ ਬੰਦੇ ਕੱਢ ਕੇ ਮੂਹਰੇ ਲਾ ਦੀ। ਪਰ ਇਹੋ ਜਿਹੇ ਦਿਮਾਗਾਂ ਵਾਲੇ ਲੋਕ ਸਾਡੇ 'ਚ ਬੈਠੇ ਆ ਜਿਹੜੇ ਟੇਬਲ ਟਾਕ ਤੇ ਕੀ ਇਹਨਾਂ ਤੋਂ ਨਹੀਂ ਹਰਦੇ। ਅਗਲੇ ਕੀ ਆ ਬਰਾਬਰ ਆਈਏਐਸ ਆਈਪੀਐਸ ਅਫਸਰ ਲਿਆ ਕੇ ਬਿਠਾ ਲੈਂਦੇ ਆ ਤੇ ਇਹਨਾਂ ਕੋਲੇ ਆਪਦੇ ਕੋਲੇ ਕਿਸੇ ਕੋਲੇ ਦਿਮਾਗ ਨਹੀਂ। ਜੇ ਕਹੋ ਵੀ ਖੇਤੀਬਾੜੀ ਮੰਤਰੀ ਚਾਹੇ ਸੈਂਟਰ ਦਾ ਚੌਹਾਨ ਆ, ਸ਼ਿਵਰਾਜ ਚੌਹਾਨ ਵਰਗੇ ਆ, ਚਾਹੇ ਪਿਊਸ਼ ਗੋਇਲ ਵਰਗੇ ਆ, ਇਹਨਾਂ ਦੇ ਦਿਮਾਗ ਐਡੇ ਨਹੀਂ ਹੈਗੇ, ਅਗਲਾ ਕੋਲੇ ਦਿਮਾਗਾਂ ਵਾਲੇ ਹੈਗੇ ਆ। ਫਿਰ ਸਾਡੇ ਦਿਮਾਗਾਂ ਵਾਲੇ ਸਾਡੇ ਕੋਲੇ ਕਿਹੜਾ ਹੈ ਨਹੀਂ, ਉਹਨਾਂ ਦਿਮਾਗਾਂ ਵਾਲਿਆਂ ਨੂੰ ਨਾਲ ਲੈ ਕੇ ਮੂਹਰੇ ਬਿਠਾ ਕੇ ਗੱਲ ਕਰਿਓ ਤੇ ਏਕਾ ਕਰ ਲਓ ਜੇ ਅਜੇ ਵੀ ਕਿਸਾਨੀ ਦੀ ਜਿਹੜੀ ਕੀ ਆ ਬਚੀ ਖੁਚੀ ਇੱਜ਼ਤ ਹੈਗੀ ਆ। ਨਹੀਂ ਹੌਲੀ ਹੌਲੀ ਕੱਲੀ ਹਰੀ ਪੱਗ ਨਹੀਂ ਮਾ ਕਿ ਇਹਨਾਂ ਨੇ ਰੋਲਣੀ, ਇਹਨਾਂ ਨੇ ਹਰ ਇੱਕ ਪੱਗ ਰੋਲ ਦੇਣੀ ਆ।